ਆਪਣੇ ਹੋਈ ਸੀਗੀ ਭਣੇਵੀਂ, ਤੇ ਜਦੋਂ ਘਰ ਉਹ ਆਉਂਦੇ ਨੇ ਲੈਣ ਵਾਲੇ ਵਧਾਈ ਤੇ ਖੂਬ ਨੱਚੇ ਤੇ ਬਹੁਤ ਜ਼ਿਆਦਾ ਮਜ਼ਾ ਆਇਆ। ਫਿਰ ਸਾਰੇ ਬਹਿ ਗਏ, ਸਾਰੇ ਰੈਡੀ ਹੋ ਗਏ ਨੇ ਬਾਹਰ ਡੀਜਿਆਂ ਤੇ ਜਾਣ ਵਾਸਤੇ। ਸਾਰਿਆਂ ਨੇ ਗੱਲਾਂ ਬਾਤਾਂ ਕਰਦੇ ਪਏ ਸੀਗੇ ਵੀ ਜਾ ਕੇ ਹੁਣ ਪਕੌੜੇ ਖਾਣੇ ਆ ਰੱਜ ਰੱਜ ਕੇ। ਤੇ ਨਾਲ ਦੀ ਨਾਲ ਹੀ ਵੇਖ ਲਓ, ਸਾਰੇ ਪੂਰੇ ਟੈਨਸ਼ਨ ਬੈਠੇ ਨੇ। ਤੇ ਰਾਧਾ ਮੈਡਮ ਵੀ ਬੈਠੀ ਕੁੜੀ ਚੁੱਕ ਕੇ। ਤੇ ਚਲੋ ਸਾਰੇ ਬਹੁਤ ਖੁਸ਼ ਨੇ ਕਿਉਂਕਿ ਬੜੀ ਦੇਰ ਬਾਅਦ function ਆਇਆ ਤੇ ਸਾਰਿਆਂ ਨੂੰ ਇਹੋ ਹੀ ਸੀਗਾ ਕਿ ਖੂਬ ਇੰਜੋਏ ਕਰਨਾ ਇਹਦਾ। ਚਲੋ ਜੀ, ਪਹੁੰਚ ਗਏ ਸਾਰੇ, ਭਰ ਲਈਆਂ ਪਲੇਟਾਂ, ਖਾਣਾ ਕਰਤਾ ਸ਼ੁਰੂ ਸਾਰਿਆਂ ਨੇ ਪਕੌੜੇ। ਤੇ ਮੈਨੂੰ ਇੱਦਾਂ ਲੱਗਦਾ ਪਿਆ ਕਿ ਸਭ ਤੋਂ ਵੱਧ ਪਲੇਟ ਤੇ ਮੇਰੀ ਭਰੀ ਹੈ। ਤੇ ਗਰਮਾ ਗਰਮ ਪਕੌੜੇ, ਗਰਮਾ ਗਰਮ ਸਵਾਦੋ ਸਵਾਦ, ਗਰਮਾ ਗਰਮ ਕੌਫੀ। ਚਾਚਾ ਜੀ ਲੱਗੇ ਨੇ ਕੌਫੀ ਦੇਣ ਵਾਸਤੇ। ਮੈਂ ਮੰਗਦੀ ਪਈ ਸੀ, ਮੈਨੂੰ ਚਾਚਾ ਜੀ ਕੌਫੀ ਫੜਾਉਂਦੇ ਪਏ ਨੇ ਤੇ ਮੈਂ ਨਾਲ ਹੀ ਚਾਚਾ ਜੀ ਦਾ ਵਲੌਗ ਸ਼ੂਟ ਕਰ ਲਿਆ। ਹੁਣ ਭੁੱਗੇ ਦੀ ਤਿਆਰੀ, ਹੁਣ ਭੁੱਗਾ ਲੱਗੇ ਨੇ ਬਾਲਣ। ਤੇ ਇਹ ਤੋਂ ਬਾਅਦ ਵੀ ਰਾਧਾ ਵੀ ਬਾਹਰ ਆਏਗੀ ਤੇ ਉਹਦਾ ਸਵਾਗਤ ਕਰਾਂਗੇ ਆਪਣੀ ਭਾਣਜੀ ਦਾ, ਗੁਗਲੋ ਮੁਗਲੋ ਦਾ। ਤੇ ਚਲੋ, ਬਹੁਤ ਹੀ ਜ਼ਿਆਦਾ ਵਧੀਆ ਪ੍ਰੋਗਰਾਮ ਸੀਗਾ ਤੇ ਬਹੁਤ ਜ਼ਿਆਦਾ ਮਜ਼ਾ ਆਇਆ। ਇੰਨਾ ਇੰਜੋਏ ਕੀਤਾ, ਇੰਨਾ ਇੰਜੋਏ ਕੀਤਾ ਕਿ ਸਵਾਦ ਹੀ ਆ ਗਿਆ। ਇਹ ਤੋਂ ਬਾਅਦ ਸਾਰੇ ਜਣੇ ਖੜ੍ਹੇ ਨੇ ਕਿ ਥੋੜ੍ਹੀ ਦੇਰ ਲਈ ਡੀਜੇ ਬੰਦ ਕੀਤੇ ਸੀਗੇ ਕਿ ਡੀਜੇ ਲੱਗਣ ਫਟਾਫਟ ਤੇ ਨੱਚਣ ਦੀ ਤਿਆਰੀ ਕਰੀਏ। ਤੇ ਮੇਰਾ ਭਤੀਜਾ ਵੇਖ ਲਓ, ਭਤੀਜੀ ਮੈਚਿੰਗ ਮੈਚਿੰਗ ਸੂਟ ਪਾ ਕੇ ਖਲੋਤੀਆਂ ਨੇ ਮਾਵਾਂ ਧੀਆਂ। ਤੇ ਸਾਡਾ ਹੋ ਗਿਆ ਭੁੱਗਾ, ਬਲ ਗਿਆ ਸਾਡਾ। ਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਜ਼ਿਆਦਾ ਰੌਣਕ ਹੈ। ਤੇ ਮੇਰਾ ਪ੍ਰਾਹੁਣਾ ਪਤਾ ਨਹੀਂ ਕਿੱਥੇ ਹੈ, ਪ੍ਰਾਹੁਣਾ ਮੈਨੂੰ ਕਿਤੇ ਲੱਭ ਨਹੀਂ ਰਿਹਾ ਲਾਗੇ ਸ਼ਾਗੇ ਆਪਣਾ। ਉਹ ਆਪਣਾ ਕਿਤੇ ਇੰਜੋਏ ਕਰਦੇ ਹੋਣਗੇ ਵੱਖਰਾ ਹੀ, ਕਿਉਂਕਿ ਇੱਥੇ ਮੇਰੀ ਵੀ ਕੋਈ ਹੈ ਨਹੀਂ ਫੋਟੋ ਤੇ ਉਹਨਾਂ ਦੀ ਵੀ ਹੈ ਨਹੀਂ। ਨਾਲ ਹੀ ਆ ਗਈ ਰਾਧਾ ਬਾਹਰ, ਸਿਸਟਰ ਮੇਰੀ ਬਾਹਰ ਬੇਟੀ ਨੂੰ ਲੈ ਕੇ। ਫਿਰ ਇਹਦਾ ਕੀਤਾ ਸਵਾਗਤ ਤੇ ਇਹਨਾਂ ਨੂੰ ਪਾਏ ਆਪਾਂ ਬਹੁਤ ਸੋਹਣੇ ਸੋਹਣੇ ਹਾਰ, ਗੁੱਡੋ ਨੂੰ ਪਾਏ। ਹੁਣ ਵਾਰੀ ਵਾਰੀ ਸਾਰੇ ਗੁੱਡੋ ਨੂੰ ਹਾਰ ਪਾਉਣਗੇ। ਤੁਸੀਂ ਵੇਖ ਸਕਦੇ ਹੋ ਸਾਰਾ ਮਾਹੌਲ ਕਿੰਨਾ ਵਧੀਆ ਲੱਗਦਾ ਪਿਆ। ਤੇ ਚਲੋ, ਹਰ ਘਰ ਪਰਿਵਾਰ ਤੇ ਖੁਸ਼ੀਆਂ ਆਉਣ, ਇੱਦਾਂ ਹੀ ਸਾਰੇ ਪਰਿਵਾਰ ਲੋਹੜੀਆਂ ਪਾਉਣ ਆਪਣੇ ਆਪਣੇ ਧੀਆਂ ਪੁੱਤਾਂ ਦੀਆਂ।
ਤੇ ਹਰ ਘਰ ਵਿੱਚ ਇੱਦਾਂ ਹੀ ਚਲੋ ਖੁਸ਼ੀਆਂ ਖੇੜੇ ਆਉਣ ਤੇ ਹਰ ਇੱਕ ਨੂੰ ਪਰਮਾਤਮਾ ਧੀ ਪੁੱਤ ਦੀ ਦਾਤ ਬਖਸ਼ੇ, ਸਾਰੇ ਚਲੋ ਇੱਕੋ ਜਿਹੇ ਹੋ ਜਾਣ। ਪਰਮਾਤਮਾ ਸਾਰਿਆਂ ਨੂੰ ਜੀ ਦੇਵੇ, ਕਿਸੇ ਨੂੰ ਵੀ ਇਸ ਚੀਜ਼ ਤੋਂ ਮਤਲਬ ਤਰਸਦਾ ਨਾ ਰਹਿਣ ਦੇਵੇ। ਤੇ ਵੇਖ ਲਓ, ਹੁਣ ਆਪਾਂ ਗੁੱਡੋ ਨੂੰ ਲੱਗੇ ਹਾਰ ਪਾਉਣ। ਤੇ ਇਹ ਹੈਗੇ ਨੇ ਮੰਮੀ ਪਾਪਾ, ਇਹ ਆ ਗਈ ਨਾਨੀ ਵੱਡੀ। ਤੇ ਲੈ ਐਨ ਖਿੜੇ ਪਏ ਨੇ ਸਾਰੇ, ਮਾਹੌਲ ਐਨ ਵਧੀਆ ਹੋਇਆ ਪਿਆ ਤੇ ਬਹੁਤ ਸੋਹਣਾ ਲੱਗਦਾ ਪਿਆ। ਤੇ ਸਾਰਿਆਂ ਨੇ ਪਾਏ ਹਾਰ। ਇਹ ਵੇਖਦਾ ਪਿਆ ਛੋਟਾ ਮੇਰਾ ਭਤੀਜਾ, ਇਹਨੂੰ ਵੀ ਹਾਰ ਪਾਇਆ। ਇਹ ਤੇ ਰੁੱਸ ਗਿਆ ਕਿ ਵਿੱਚ ਚਾਕਲੇਟ ਨਹੀਂ ਹੈਗੀਆਂ, ਉਹਨੇ ਲਾਹ ਤਾ। ਉਹਨੂੰ ਲੱਗਾ ਵਿੱਚ ਚਾਕਲੇਟ ਹੋਣੀ ਆ, ਚਾਕਲੇਟ ਕੱਢਾਂਗਾ। ਤੇ ਬਾਅਦ ਵਿੱਚ ਚਲੋ ਸਾਰਿਆਂ ਨੇ ਖਿਚਵਾਈਆਂ ਫੋਟੋਆਂ ਵਗੈਰਾ। ਇਹ ਤੋਂ ਬਾਅਦ ਸਾਰਿਆਂ ਨੇ ਕਰਤਾ ਡਾਂਸ ਸ਼ੁਰੂ। ਡੀਜੇ ਲੱਗ ਗਏ ਸੀਗੇ ਤੇ ਖੂਬ ਪਾਇਆ ਭੰਗੜਾ। ਤੇ ਤੁਸੀਂ ਵੇਖ ਸਕਦੇ ਹੋ ਸਾਰੇ ਕਿੱਦਾਂ ਐਨ ਮਿੰਟੋ ਮਿੰਟ ਲੱਗੇ ਨੇ ਪੁੱਠੇ ਸਿੱਧੇ ਸਟੈਪ ਮਾਰਨ ਤੇ ਬਹੁਤ ਮਜ਼ਾ ਆਇਆ, ਸਾਰਿਆਂ ਨੇ ਇੰਨਾ ਜ਼ਿਆਦਾ ਇੰਜੋਏ ਕੀਤਾ। ਤੇ ਇੱਦਾਂ ਹੀ ਹੁਣ ਅੱਗੋਂ ਆ ਜਾਣੀ ਆ ਆਪਣੇ ਬ੍ਰਦਰ ਦੀ ਮੈਰਿਜ, ਤੇ ਉਹ ਵੀ ਬਹੁਤ ਜਲਦੀ ਆ, ਤੇ ਉਹਦੇ ਵੀ ਤੁਹਾਨੂੰ ਬਹੁਤ ਸੋਹਣੇ ਸੋਹਣੇ ਘੈਂਟ ਘੈਂਟ ਵਲੌਗ ਵਿਖਾਵਾਂਗੇ। ਹਰ ਇੱਕ ਚੀਜ਼ ਦਾ ਛੋਟੇ ਛੋਟੇ ਵਲੌਗ ਸਾਰੇ ਚੈਨਲ ਦੇ ਉੱਤੇ ਅਪਲੋਡ ਕਰਾਂਗੇ ਤੇ ਸਾਰੇ ਵਿਖਾਵਾਂਗੇ। ਇਹ ਜਿਹੜੇ ਇੰਨਾ ਇੱਧਰ ਉੱਧਰ ਨੱਚਦੇ ਪਏ ਨੇ, ਇਹ ਮੇਰੀ ਭਾਬੀ ਖੂਬ ਮੋਰਨੀ ਬਣ ਕੇ ਪੈਲਾਂ ਪਾਉਂਦੀ ਪਈ ਹੈ, ਕਿਉਂਕਿ ਇਹਨਾਂ ਨੂੰ ਵੀ ਨੱਚਣ ਦਾ ਬਹੁਤ ਸ਼ੌਂਕ ਹੈ ਤੇ ਪੂਰੇ ਮਾਰ ਮਾਰ ਸਟੈਪ ਐਨ ਘੈਂਟ ਨੱਚਦੇ ਨੇ। ਵੀ ਜਿੰਨੀ ਦੇਰ ਤੱਕ ਡੀਜੇ ਬੰਦ ਨਹੀਂ ਹੋਣਾ, ਉਨੀ ਦੇਰ ਤੱਕ ਸਾਰਿਆਂ ਨੇ ਪੂਰਾ ਇੰਜੋਏ ਕਰਨਾ। ਜਦੋਂ ਡੀਜੇ ਵਾਲੇ ਨੇ ਕਹਿਣਾ ਕਿ ਮੈਂ ਆਪਣੇ ਘਰ ਆਪਣੇ ਡੀਜੇ ਚੁੱਕ ਕੇ ਲੈ ਕੇ ਚੱਲਾਂ, ਮੈਂ ਬੰਦ ਕਰ ਲੈਣ ਲੱਗਾ, ਉਦੋਂ ਹੀ ਸਾਰੇ ਹਟਣਗੇ, ਉੱਦਾਂ ਤੇ ਕੋਈ ਨਹੀਂ ਹਟੇਗਾ। ਉੱਦਾਂ ਇਹਨਾਂ ਨੂੰ ਕੋਈ ਤਾਕਤ ਨਹੀਂ ਰੋਕ ਸਕਦੀ ਨੱਚਣ ਤੋਂ। ਇਹ ਬੀਬੀਆਂ ਨੂੰ ਵੱਡੀ ਤੋਂ ਵੱਡੀ ਸ਼ੈ ਵੀ ਆ ਜਾਏ, ਇਹਨਾਂ ਨੂੰ ਕੋਈ ਨਹੀਂ ਰੋਕ ਸਕਦੀ। ਇਹ ਤੇ ਲੱਗੇ ਨੇ ਐਨ ਗਾਣਿਆਂ ਦੇ ਨਾਲ ਨਾਲ ਪੂਰੇ ਸਟੈਪ ਮਾਰਨ। ਤੇ ਆਪਾਂ ਨੂੰ ਤੇ ਕਈ ਵਾਰੀ ਸਟੈਪ ਭੁੱਲ ਜਾਂਦੇ ਨੇ, ਆਪਾਂ ਟੇਢੇ ਮੇਢੇ ਮਾਰ ਦਿੰਦੇ। ਤੇ ਇਹ ਵੇਖ ਲਓ ਜੀਜਾ ਸਾਲੀ, ਇਹ ਵੀ ਲੱਗੇ ਨੇ ਖੂਬ ਤੋਰੀ ਵਾਂਗੂ ਮੂੰਹ ਲਮਕਾ ਕੇ ਬਹਿ ਜੀ ਨਾ। ਇਹ ਗਾਣਾ ਲੱਗਾ ਜੇ ਇੱਥੇ, ਤੁਹਾਨੂੰ ਮੈਂ ਮੂੰਹ ਨਾਲ ਬੋਲ ਕੇ ਹੀ ਸੁਣਾ ਦਿੰਦੀ ਹਾਂ, ਕਿਉਂਕਿ ਆਪਾਂ ਇੱਥੇ ਤੇ ਗਾਣਾ ਮੈਂਸ਼ਨ ਕਰ ਨਹੀਂ ਸਕਦੇ ਸੀਗੇ, ਤੁਹਾਨੂੰ ਪਤਾ ਹੀ ਹੈ ਕਾਪੀਰਾਈਟ ਆ ਜਾਣਾ। ਤੇ ਆਪਣੀ ਸਾਲੀ ਨਾਲ ਲੱਗੇ ਨੇ ਜਿਨ੍ਹਾਂ ਦੇ ਘਰ function ਹੈ ਇਹ ਭਾਬੀ। ਹੁਣ ਆ ਗਿਆ ਢੋਲੀ, ਤੇ ਹੁਣ ਢੋਲੀ ਦੇ ਨਾਲ ਵੀ ਸਾਰੇ ਸਟੈਪ ਤੇ ਸਟੈਪ ਕੁੱਟਣ ਲੱਗੇ ਨੇ ਮਿੰਟੋ ਮਿੰਟ।
ਤੇ ਖੂਬ ਧਮਾਲਾਂ ਪਾਈਆਂ। ਇੱਦਾਂ ਦੇ function ਵਾਹਵਾ ਆਉਂਦੇ ਰਹਿਣ ਨਾ ਤੇ ਜ਼ਿੰਦਗੀ 'ਚ ਨਾ ਇੰਜੋਇਮੈਂਟ ਜਿਹੀ ਹੁੰਦੀ ਰਹਿੰਦੀ। ਇੱਦਾਂ ਤੇ ਕੰਮ ਕਰ ਕਰਕੇ ਬੋਰ ਹੀ ਹੋ ਜਾਈਦਾ ਘਰੇਲੂ। ਸਾਰਾ ਦਿਨ ਰੋਜ਼ ਉਹੀ ਕੰਮ, ਉਹੀ ਕੰਮ। ਤੇ ਇੱਦਾਂ ਦੇ ਫੰਕਸ਼ਨਾਂ ਦੇ ਵਿੱਚ ਚਲੋ ਟਾਈਮ ਪਾਸ ਹੋ ਜਾਂਦਾ ਵਧੀਆ ਤੇ ਥੋੜ੍ਹਾ ਇੰਜੋਇਮੈਂਟ ਹੋ ਜਾਂਦਾ ਤੇ ਨਾਲੇ ਵਲੌਗ ਸਾਡੇ ਸ਼ੂਟ ਹੋ ਜਾਂਦੇ ਨੇ, ਰੀਲਾਂ ਬਣ ਜਾਂਦੀਆਂ ਨੇ ਤੇ ਖੂਬ ਨਜ਼ਾਰਾ ਆਉਂਦਾ। ਤੇ ਤੁਸੀਂ ਸੱਚ ਸਭ ਤੋਂ ਮੇਨ ਗੱਲ ਇਹ ਵੀ ਦੱਸਣੀ ਹੈ ਕਿ ਸਿੰਮੀ ਦਾ ਸੂਟ ਸੋਹਣਾ ਸੀਗਾ, ਸਿੰਮੀ ਸੋਹਣੀ ਲੱਗਦੀ ਪਈ ਸੀਗੀ, ਕਿੰਨੀ ਕੁ ਜ਼ਿਆਦਾ ਸੋਹਣੀ ਲੱਗਦੀ ਪਈ ਸੀਗੀ, ਕਮੈਂਟਾਂ ਦੇ ਵਿੱਚ ਦੱਸਿਓ ਕਿ ਮੈਂ ਬਹੁਤ ਟਾਈਮ ਬਾਅਦ, ਮੈਨੂੰ ਨਹੀਂ ਲੱਗਦਾ ਮੈਂ ਕਦੇ ਇਹ ਕਲਰ ਪਾਇਆ ਹੋਏਗਾ ਤੇ ਮੈਂ ਇਹ ਵਾਲਾ ਕਲਰ ਪਾਇਆ, ਰਾਇਲ ਬਲੂ ਕਹਿੰਦੇ ਇਹਨੂੰ ਸ਼ਾਇਦ। ਤੇ ਮੈਨੂੰ ਦੱਸਿਓ ਕਰਕੇ ਸਾਰੇ ਜਣੇ ਕਮੈਂਟ ਜਿਹੜੇ ਸਿੰਮੀ ਨੂੰ ਪਿਆਰ ਕਰਦੇ ਨੇ ਕਿ ਮੈਂ ਸੋਹਣੀ ਲੱਗਦੀ ਸੀ। ਤੇ ਬਾਕੀ ਅੱਗੇ ਆ ਗਈ ਮੇਰੇ ਬ੍ਰਦਰ ਦੀ ਮੈਰਿਜ, ਉਹਦੇ ਤੇ ਵੀ ਦੱਸਿਓ ਮੈਂ ਕਿਹੜੇ ਡਰੈਸਿਸ ਵੇਅਰ ਕਰਾਂ, ਕਿਹੜੀਆਂ ਕਿਹੜੀਆਂ ਪਾਵਾਂ। ਤੇ ਇਹ ਵੀ ਦੱਸ ਦਿਓ ਕਿ ਆਹ ਰੈੱਡ ਟੀ-ਸ਼ਰਟ ਵਾਲਾ ਮੁੰਡਾ ਕੌਣ ਆ ਜਿਹੜੇ ਬੜ੍ਹਕਾਂ ਮਾਰਦੇ ਪਏ ਨੇ ਉੱਚੀ ਉੱਚੀ। ਇਹ ਮੇਰਾ ਘਰ ਵਾਲਾ, ਇਹਨੂੰ ਤੁਸੀਂ ਸਾਰੇ ਜਾਣਦੇ ਹੀ ਹੋ। ਇਹਨਾਂ ਨੇ ਪੂਰਾ ਕਮਲ ਘੋਟਿਆ, ਰੀਝ ਨਾਲ, ਰੀਝ ਨਾਲ, ਕੋਈ ਕਸਰ ਨਹੀਂ ਛੱਡੀ ਕਮਲ ਘੋਟਣ 'ਚ, ਪੂਰਾ ਪੂਰਾ ਘੋਟਿਆ। ਤੇ ਬਹੁਤ ਭੰਗੜਾ ਪਾਇਆ ਇਹਨਾਂ ਨੇ ਵੀ, ਬਹੁਤ ਇੰਜੋਏ ਕੀਤੀ। ਇਹ ਲੱਗੇ ਨੇ ਆਪਣੇ ਸਹੁਰਾ ਸਾਹਿਬ ਨਾਲ ਪੂਰੇ ਸਟੈਪ ਨਾਲ ਸਟੈਪ ਰਲਾਉਣ, ਪੂਰੇ ਇੱਕੋ ਜਿਹੇ ਸਟੈਪ ਰਲਾਉਣਗੇ। ਇਹ ਅਗਲੇ ਫੰਕਸ਼ਨਾਂ ਤੇ ਵੀ ਇੱਦਾਂ ਹੀ ਸਟੈਪ ਨਾਲ ਸਟੈਪ ਰਲਾਉਂਦੇ ਮਿਲਣਗੇ ਤੁਹਾਨੂੰ। ਇਹਨਾਂ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਤੇ ਮੇਰੇ ਘਰ ਵਾਲੇ ਵੱਲੋਂ ਵੀ ਦੱਸ ਦਿਓ ਕਿ ਇਹ ਵੀ ਸੋਹਣੇ ਲੱਗਦੇ ਪਏ ਸੀ ਰੈੱਡ 'ਚ, ਪੂਰਾ ਫੁੱਲ ਇੰਜੋਏ।